ਆ ਉਸ ਵੇਲੇ ਦਾ ਫਿਲਮਾਂਕਣ ਆ ਸਾਰਾ ਹੀ।
ਹਾਂਜੀ।
ਇਹ ਕਿਵੇਂ ਮੰਨ ਲਓ
ਪ੍ਰਧਾਨ ਜੀ, ਵੈਸੇ ਤਾਂ ਮੁਰੰਮਤ ਹੋ ਗਈ, ਪਰ ਇਹ ਉਦਾਂ ਹੀ ਜਾਣਾ।
ਇਹ ਅਸੀਂ ਇਸ ਕਰਕੇ ਰੱਖੇ ਆ, ਇਹ ਅਸੀਂ ਇੱਕ ਕਿਉਂਕਿ ਆਮ ਚੱਲਦੀ ਸਿੱਖਾਂ 'ਚ ਵੀ ਯਾਦਾਂ ਖਤਮ ਕਰੀ ਜਾਂਦੇ ਆ, ਇਹ ਅਸੀਂ ਯਾਦਾਂ ਖਤਮ ਨਹੀਂ, ਇਸੇ ਕਰਕੇ ਇਹਨਾਂ ਨੂੰ ਪ੍ਰੀਜ਼ਰਵ ਕੀਤਾ ਆ ਤਾਂ ਕਿ ਆਉਂਦੀਆਂ ਨਸਲਾਂ ਨੂੰ ਇਹਦੀ ਅਹਿਸਾਸ ਵੀ ਹੋਵੇ ਵੀ ਕਿਵੇਂ ਇੱਥੇ ਜਿਹੜੀ ਆ ਗੋਲੀਬਾਰੀ ਸਾਰੀ ਬਿਲਡਿੰਗ ਦੇ ਉੱਤੇ ਆ।
ਜੀ। ਜੀ। ਜੀ।
ਦੇਖੋ ਆ ਸਾਰੇ ਦੇ ਸਾਰੇ ਅੱਜ ਵੀ ਉਹ ਜਿਹੜੇ ਉਹਨਾਂ ਦੇ ਗੋਲੀਆਂ ਦੇ ਨਿਸ਼ਾਨ ਜਿਹੜੇ ਉਹ ਮੌਜੂਦ ਆ।
ਇਹ ਜਗ੍ਹਾ ਰਹਿ ਗਈ ਪ੍ਰਧਾਨ ਜੀ, ਵੈਸੇ ਤਾਂ ਸਾਰੇ ਫਿਰ ਇਹ ਵਰਤਾਂਤ ਸੀ ਨਾ ਉਦੋਂ, ਬਾਕੀ ਤਾਂ ਚਲੋ।
ਹਾਂ, ਬਾਕੀ ਤਾਂ ਰਹੇ ਬਸ ਇਹੋ ਸਾਰੇ।
ਹਾਂਜੀ ਹਾਂਜੀ, ਹਾਲਾਤ ਸਾਰੇ ਇਦਾਂ ਹੀ ਗੋਲੀਆਂ ਸੀਗੀਆਂ।
ਰਹਿ ਹਾਂ ਹਾਂ, ਇਹ ਉਹ ਬੁੰਗੇ ਦੇ ਰੂਪ ਦੇ ਵਿੱਚ ਖੜੀ ਆ ਸਾਡੀ ਇੱਕ ਬੁੰਗਾ ਰੂਪ।
ਜੀ।
ਆਹ ਦੇਖੋ ਤੁਸੀਂ ਕਿਵੇਂ ਇੱਕ ਇਹ ਕੀ ਅਹਿਸਾਸ ਕਰਦੇ ਪਈ, ਮਾਰਟਨ ਦੀਆਂ ਗੋਲੀਆਂ ਜਿਹੜੀਆਂ ਤੋਪਾਂ ਦੀਆਂ ਸੀ ਉਹ ਇਹਨਾਂ ਦੇ ਵਿੱਚ ਜਿਹੜੀਆਂ ਸਾਰੀਆਂ ਲੱਗੀਆਂ। ਇਹ ਸਾਰਾ ਆ ਉੱਤੇ ਆਪਾਂ ਦੇਖ ਰਹੇ ਹਾਂ, ਇਹ ਸਾਰੇ ਛਲਣੀ ਛਲਣੀ ਕਰਕੇ ਇਸ ਪਵਿੱਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਹਰ ਇੱਕ ਬਿਲਡਿੰਗ ਨੂੰ ਵੱਡੇ ਪੱਧਰ ਤੇ ਜਿਹੜਾ ਇਹਨਾਂ ਨੇ ਨਿਸ਼ਾਨਾ ਬਣਾਇਆ, ਇਹ ਉਸ ਵੇਲੇ ਦੀ ਯਾਦਗਾਰ ਆ।
ਜੀ।
ਹੁਣ ਇਹਨੂੰ ਅਸੀਂ ਯਤਨ ਕਰ ਰਹੇ ਹਾਂ ਵੀ ਐ ਜਿਹੜੀ ਜੀ ਪ੍ਰੀਜ਼ਰਵ ਕਰ ਲਈਏ। ਸੋ ਸੋ ਇਹਦੇ ਲਈ ਬਣਾਵਾਂਗੇ ਕੋਈ ਸੰਪਰਕ ਜਾਂ ਇਹਦੇ ਆਲੇ ਦੁਆਲੇ ਸ਼ੀਸ਼ੇ ਨਾਲ ਉਹ ਫਿਰ ਥੋੜ੍ਹੇ ਜਿਹੇ ਕਹਿੰਦੇ ਮੋਇਸਚਰ ਆ ਜਾਂਦਾ।
ਅੱਛਾ ਜੀ।
ਇਹਦੇ ਕੋਲ ਬਿਲਡਿੰਗ ਦਾ ਅਸੀਂ ਬਣਾ ਰਹੇ ਹਾਂ, ਫਿਰ ਆਉਂਦੇ ਵੇਲੇ ਇਹਦਾ ਚੇਤਾ ਕਰਕੇ ਇਹਦਾ ਫਿਰ ਥੋੜ੍ਹਾ ਬਣਾ ਲਾਂਗੇ ਤਾਂ ਕਿ ਐ ਜਿਹੜੀ ਜਿਹੜੀ ਆ ਇਹ ਪ੍ਰੀਜ਼ਰਵ ਰੱਖ ਕੇ ਜਿਹੜੀ ਆ ਸਾਂਭੀ ਜਾ ਸਾਂਭੀ ਜਾ।
ਪੀਸ। ਜੀ ਜੀ।
ਆ ਉਸ ਵੇਲੇ ਦਾ ਫਿਲਮਾਂਕਣ ਆ ਸਾਰਾ ਹੀ।
ਹਾਂਜੀ।
ਇਹ ਕਿਵੇਂ ਮੰਨ ਲਓ
ਪ੍ਰਧਾਨ ਜੀ, ਵੈਸੇ ਤਾਂ ਮੁਰੰਮਤ ਹੋ ਗਈ, ਪਰ ਇਹ ਉਦਾਂ ਹੀ ਜਾਣਾ।
ਇਹ ਅਸੀਂ ਇਸ ਕਰਕੇ ਰੱਖੇ ਆ, ਇਹ ਅਸੀਂ ਇੱਕ ਕਿਉਂਕਿ ਆਮ ਚੱਲਦੀ ਸਿੱਖਾਂ 'ਚ ਵੀ ਯਾਦਾਂ ਖਤਮ ਕਰੀ ਜਾਂਦੇ ਆ, ਇਹ ਅਸੀਂ ਯਾਦਾਂ ਖਤਮ ਨਹੀਂ, ਇਸੇ ਕਰਕੇ ਇਹਨਾਂ ਨੂੰ ਪ੍ਰੀਜ਼ਰਵ ਕੀਤਾ ਆ ਤਾਂ ਕਿ ਆਉਂਦੀਆਂ ਨਸਲਾਂ ਨੂੰ ਇਹਦੀ ਅਹਿਸਾਸ ਵੀ ਹੋਵੇ ਵੀ ਕਿਵੇਂ ਇੱਥੇ ਜਿਹੜੀ ਆ ਗੋਲੀਬਾਰੀ ਸਾਰੀ ਬਿਲਡਿੰਗ ਦੇ ਉੱਤੇ ਆ।
ਜੀ। ਜੀ। ਜੀ।
ਦੇਖੋ ਆ ਸਾਰੇ ਦੇ ਸਾਰੇ ਅੱਜ ਵੀ ਉਹ ਜਿਹੜੇ ਉਹਨਾਂ ਦੇ ਗੋਲੀਆਂ ਦੇ ਨਿਸ਼ਾਨ ਜਿਹੜੇ ਉਹ ਮੌਜੂਦ ਆ।
ਇਹ ਜਗ੍ਹਾ ਰਹਿ ਗਈ ਪ੍ਰਧਾਨ ਜੀ, ਵੈਸੇ ਤਾਂ ਸਾਰੇ ਫਿਰ ਇਹ ਵਰਤਾਂਤ ਸੀ ਨਾ ਉਦੋਂ, ਬਾਕੀ ਤਾਂ ਚਲੋ।
ਹਾਂ, ਬਾਕੀ ਤਾਂ ਰਹੇ ਬਸ ਇਹੋ ਸਾਰੇ ਰਹਿ
ਹਾਂਜੀ ਹਾਂਜੀ, ਹਾਲਾਤ ਸਾਰੇ ਇਦਾਂ ਹੀ ਗੋਲੀਆਂ ਸੀਗੀਆਂ।
ਹਾਂ ਹਾਂ, ਇਹ ਉਹ ਬੁੰਗੇ ਦੇ ਰੂਪ ਦੇ ਵਿੱਚ ਖੜੀ ਆ ਸਾਡੀ ਇੱਕ ਬੁੰਗਾ ਰੂਪ।
ਜੀ।
ਆਹ ਦੇਖੋ ਤੁਸੀਂ ਕਿਵੇਂ ਇੱਕ ਇਹ ਕੀ ਅਹਿਸਾਸ ਕਰਦੇ ਪਈ, ਮਾਰਟਨ ਦੀਆਂ ਗੋਲੀਆਂ ਜਿਹੜੀਆਂ ਤੋਪਾਂ ਦੀਆਂ ਸੀ ਉਹ ਇਹਨਾਂ ਦੇ ਵਿੱਚ ਜਿਹੜੀਆਂ ਸਾਰੀਆਂ ਲੱਗੀਆਂ। ਇਹ ਸਾਰਾ ਆ ਉੱਤੇ ਆਪਾਂ ਦੇਖ ਰਹੇ ਹਾਂ, ਇਹ ਸਾਰੇ ਛਲਣੀ ਛਲਣੀ ਕਰਕੇ ਇਸ ਪਵਿੱਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਹਰ ਇੱਕ ਬਿਲਡਿੰਗ ਨੂੰ ਵੱਡੇ ਪੱਧਰ ਤੇ ਜਿਹੜਾ ਇਹਨਾਂ ਨੇ ਨਿਸ਼ਾਨਾ ਬਣਾਇਆ, ਇਹ ਉਸ ਵੇਲੇ ਦੀ ਯਾਦਗਾਰ ਆ।
ਜੀ।
ਹੁਣ ਇਹਨੂੰ ਅਸੀਂ ਯਤਨ ਕਰ ਰਹੇ ਹਾਂ ਵੀ ਐ ਜਿਹੜੀ ਜੀ ਪ੍ਰੀਜ਼ਰਵ ਕਰ ਲਈਏ। ਸੋ ਸੋ ਇਹਦੇ ਲਈ ਬਣਾਵਾਂਗੇ ਕੋਈ ਸੰਪਰਕ ਜਾਂ ਇਹਦੇ ਆਲੇ ਦੁਆਲੇ ਸ਼ੀਸ਼ੇ ਨਾਲ ਉਹ ਫਿਰ ਥੋੜ੍ਹੇ ਜਿਹੇ ਕਹਿੰਦੇ ਮੋਇਸਚਰ ਆ ਜਾਂਦਾ।
ਅੱਛਾ ਜੀ।
ਇਹਦੇ ਕੋਲ ਬਿਲਡਿੰਗ ਦਾ ਅਸੀਂ ਬਣਾ ਰਹੇ ਹਾਂ, ਫਿਰ ਆਉਂਦੇ ਵੇਲੇ ਇਹਦਾ ਚੇਤਾ ਕਰਕੇ ਇਹਦਾ ਫਿਰ ਥੋੜ੍ਹਾ ਬਣਾ ਲਾਂਗੇ ਤਾਂ ਕਿ ਐ ਜਿਹੜੀ ਜਿਹੜੀ ਆ ਇਹ ਪ੍ਰੀਜ਼ਰਵ ਰੱਖ ਕੇ ਜਿਹੜੀ ਆ ਸਾਂਭੀ ਜਾ ਸਾਂਭੀ ਜਾ।
ਪੀਸ। ਜੀ ਜੀ।